ਇਸ ਸਮੇਂ ਜਿਹੜਾ ਅਸੀਂ ਆਲੇ ਵਾਲਾ ਨਾਲ ਬਿਲਕੁਲ ਦੇਖ ਸਕਦੇ ਹੋ, ਪਿੱਛੇ ਸਰਕਾਰੀ ਸਕੂਲ, ਉਸ ਜਗ੍ਹਾ ਤੇ ਮੌਜੂਦ ਹੈਗੇ, ਜਿਨ੍ਹਾਂ ਘਰਾਂ ਦੇ ਵਿੱਚ ਮੌਜੂਦ ਹੈਗੇ ਆ। ਲੋਕ ਇਸ ਜਗ੍ਹਾ ਤੋਂ ਤਕਰੀਬਨ 3 ਕਿਲੋਮੀਟਰ ਦੀ ਵਿੱਥੀ ਕਹਿ ਸਕਦੇ ਹਾਂ ਤੁਸੀਂ ਬਣਦੀ, ਨਿੱਜੀ ਵਾਹਨ, ਨਿੱਜੀ ਬੇੜੀਆਂ ਬਣਾ ਕੇ ਜਿਹੜਾ ਕਹਿ ਸਕਦੇ ਹਾਂ ਸੁਚਾਰੂ ਆਪਣਾ ਕੰਮ ਚਲਾ ਰਹੇ ਨੇ। ਮੇਰੇ ਨਾਲ ਵੀਰ ਵੀ ਹੈਗੇ ਨੇ, ਪੀੜਤ ਵੀਰ ਹੈਗੇ ਨੇ ਆਲੇ ਵਾਲੇ ਤੋਂ, ਕਾਫੀ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਹੈਗਾ। ਸਾਰੀ ਜਾਣਕਾਰੀ ਲਵਾਂਗੇ। ਬਾਈ, ਆਪਣੇ ਜਿਹੜਾ ਹੈਗਾ ਤੁਸੀਂ ਬੰਨ ਤੋਂ ਕਿੰਨੀ ਦੂਰੀ ਹੈਗੀ ਘਰ ਦੀ?
ਆਪਣੇ ਇੱਥੋਂ 2.5-3 ਕਿਲੋਮੀਟਰ ਆ ਜੀ।
3 ਕਿਲੋਮੀਟਰ?
ਹਾਂਜੀ।
ਕਿੰਨਾ ਕਿੰਨਾ ਪਾਣੀ ਘਰਾਂ ਦੇ?
ਘਰਾਂ ਦੇ ਵਿੱਚ ਪਾਣੀ ਲੱਕ ਲੱਕ, ਗੋਡੇ ਗੋਡੇ ਪਾਣੀ ਹੋ ਗਿਆ।
ਸਮਾਨ ਸਮੂਨ ਕੱਢਿਆ ਕਿ?
ਸਮਾਨ ਛੱਤਾਂ ਦੇ ਉੱਤੇ ਚੜਾਇਆ, ਕੁਛ ਉੱਚਾ ਕੀਤਾ ਇੱਟਾਂ ਜੋੜ ਕੇ।
ਅੱਛਾ।
ਹਾਂਜੀ।
ਨੁਕਸਾਨ ਤਾਂ ਫਿਰ ਵੀ ਹੈ।
ਹਾਂਜੀ, ਬਿਲਕੁਲ ਜੀ।
ਖਰਾਬ ਹੋ ਰਿਹਾ ਫਸਲਾਂ ਸਾਰੀਆਂ?
ਫਸਲਾਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਚਿਆ ਹੀ ਨਹੀਂ ਕੁਝ, ਨਾ ਕੋਈ ਪੱਠੇ ਨਾ ਕੋਈ ਝੋਨਾ।
ਅੱਛਾ।
ਹਾਂਜੀ।
ਠੀਕ ਹੈ। ਪਸ਼ੂ ਫਿਰ ਕਿਵੇਂ ਬਾਹਰ ਕੱਢ ਲਿਆ ਕਿ?
ਪਸ਼ੂ ਇਦਾਂ ਹੀ, ਤੁਸੀਂ ਆ ਵੇਖ ਸਕਦੇ ਹੋ ਕਿ ਉੱਚੀਆਂ ਥਾਵਾਂ 'ਤੇ ਬੰਨੇ ਹੋਏ ਨੇ।
ਜਿਵੇਂ ਮਾੜੀ ਮੋਟੀ ਕਿਸੇ ਦੇ ਘਰੇ ਉੱਚੀ ਥਾਂ।
ਹਾਂਜੀ, ਇੱਦਾਂ ਮਤਲਬ ਕਿ ਘਰਾਂ ਦੇ ਵਿੱਚ ਪਾਣੀ, ਜਿਨ੍ਹਾਂ ਦੇ ਉੱਚੀਆਂ ਥਾਵਾਂ 'ਤੇ, ਜਿਨ੍ਹਾਂ ਦੇ ਘਰੇ ਨਹੀਂ ਪਾਣੀ ਵੜਿਆ, ਉਹਨਾਂ ਦੇ ਘਰਾਂ ਲੋਕ ਰਹਿ ਰਹੇ ਨੇ ਅਤੇ ਕੁਛ ਬੰਨ੍ਹ ਦੇ ਉੱਤੇ, ਤੁਸੀਂ ਬੰਨ੍ਹ ਦੇ ਉੱਤੇ ਤੰਬੂ ਲਗਾ ਕੇ ਆਪਣੇ ਰਹਿੰਦੇ ਨੇ।
ਅੱਛਾ। ਅੱਛਾ, ਹਾਲ ਬੁਰੇ ਨੇ।
ਹਾਂਜੀ।
ਬਾਰਿਸ਼ਾਂ ਵੀ ਬਹੁਤ ਹੋ ਰਹੀਆਂ ਨੇ, ਉਧਰੋਂ ਪਾਣੀ।
ਬਹੁਤ ਜੀ, ਬਾਰਿਸ਼ ਛੱਤ 'ਤੇ ਲੋਕਾਂ ਨੇ।
ਜੇ ਤੁਸੀਂ ਕਹਿ ਰਹੇ ਹੋ ਛੱਤਾਂ 'ਤੇ ਅਸੀਂ ਸਮਾਨ ਜੋੜਿਆ, ਉਹ ਵੀ ਖਰਾਬ ਹੀ ਹੋ ਰਿਹਾ ਬਾਰਿਸ਼ਾਂ ਕਾਰਨ।
ਹਾਂਜੀ ਹਾਂਜੀ, ਬਿਲਕੁਲ ਜੀ, ਬਾਰਿਸ਼ਾਂ ਕਰਕੇ ਜੀ।
ਠੀਕ ਹੈ। ਫਿਰ ਜੇ ਬਾਈ ਚਾਂਸ ਜਿਵੇਂ ਤੁਸੀਂ 3 ਕਿਲੋਮੀਟਰ ਕਹਿ ਰਹੇ ਹੋ, ਕੋਈ ਜੀਅ ਬਿਮਾਰ ਹੋ ਜਾਏ, ਫਿਰ ਕਿਵੇਂ ਐਮਰਜੈਂਸੀ ਜੇ ਮਦਦ ਕਿਵੇਂ?
ਬਹੁਤ ਔਖਾ ਹੈ ਜੀ, ਸਾਡੇ ਕੋਲ ਤਾਂ ਬੇੜੀ ਵੀ ਨਹੀਂ ਹੈਗੀ ਇੰਜਣ ਵਾਲੀ, ਬਾਂਸ ਵਾਲੀ ਬੇੜੀ, ਵਾਂਝ ਵਾਲੀ, ਚੱਪੂ ਲਾ ਕੇ ਅਤੇ ਘੰਟਾ ਡੇਢ ਲੱਗ ਜਾਂਦਾ ਜੀ ਇੱਕ ਪਾਸੇ ਜਾਣ ਦੇ।
ਅੱਛਾ। ਕਿੰਨਾ ਸਮਾਂ ਲੱਗਦਾ ਤੁਸੀਂ ਜੇ? ਅੱਛਾ।
ਹਾਂਜੀ।
ਘਰਾਂ ਦੇ ਵਿੱਚ ਕਿੰਨੇ ਕਿੰਨੇ ਮਤਲਬ ਕਹਿ ਸਕਦੇ ਹਾਂ ਜੀਅ ਹੋਣਗੇ
ਘਰਾਂ ਦੇ ਵਿੱਚ ਦੋ ਚਾਰ ਚਾਰ ਜੀਅ ਹੈਗੇ ਨੇ, ਛੋਟੇ ਬੱਚੇ ਅਤੇ ਜਨਾਨੀਆਂ।
ਹਰੇਕ ਘਰ 'ਚ? ਕੋਈ ਬਿਮਾਰ ਵੀ ਹੈਗੇ ਕਿ ਸਾਰੇ ਮਤਲਬ ਉਹ ਕੱਢ ਲਏ ਬਿਮਾਰ ਜਾਂ ਬੱਚੇ ਕੱਢ ਲਏ ਕਿ ਘਰਾਂ 'ਚ ਹੀ ਅਜੇ?
ਕੁਛ ਘਰਾਂ ਦੇ ਵਿੱਚ ਨੇ, ਕੁਛ ਜਿਵੇਂ ਬੇੜੀ ਕਿਸੇ ਨੂੰ ਮਿਲ ਗਈ ਚਲੇ ਗਿਆ, ਜਿਹਨੂੰ ਨਹੀਂ ਮਿਲੀ ਉਹ ਘਰਾਂ ਦੇ ਵਿੱਚ ਹੀ ਬੈਠੇ ਆ ਜੀ।
ਠੀਕ ਹੈ।
ਹਾਂਜੀ।
ਮੈਂ ਦੇਖਿਆ ਤੁਸੀਂ ਵੀ ਸੇਵਾ ਕਰ ਰਹੇ ਸੀ, ਜਿਹੜਾ ਬੇੜੀ ਲਗਾਤਾਰ ਜਿਹੜਾ ਉਹ ਲੋਕਾਂ ਨੂੰ ਕੱਢ ਰਹੇ ਸੀ ਜਾਂ ਆ ਰਹੇ ਸੀ, ਕੋਈ ਰਸਦ ਪਹੁੰਚਾ ਰਹੇ ਘਰਾਂ ਤੱਕ, ਉਹ ਕਿੰਨੇ ਦਿਨਾਂ ਤੋਂ ਤੁਹਾਡਾ ਚੱਲ ਰਿਹਾ ਜੀ?
ਹਾਂਜੀ। ਪਾਣੀ ਆਏ ਨੂੰ ਤਾਂ ਕਾਫੀ ਦਿਨ ਹੋ ਗਏ ਆ ਜੀ, ਅਤੇ ਪਰ ਸਾਨੂੰ ਬੇੜੀ ਪਰਸੋਂ ਮਿਲੀ ਰਾਤ ਨੂੰ।
ਅੱਛਾ। ਤੁਹਾਡੀ ਸੇਵਾ ਉਦੋਂ ਤੋਂ ਜਾਰੀ ਹੈ।
ਹਾਂਜੀ, ਸਾਡੇ ਪਿੰਡ ਇਹਨੂੰ ਆਲੇ ਵਾਲੇ ਪਿੰਡ ਨੂੰ ਬੇੜੀ ਮਿਲੀ ਹੈ।
ਠੀਕ। ਠੀਕ, ਕਿਹੜਾ ਪਿੰਡ ਹੈ?
ਆਲੇ ਵਾਲਾ।
ਨਾਮ ਕੀ ਹੈ?
ਨਿਸ਼ਾਨ ਸਿੰਘ ਜੀ।
ਠੀਕ ਹੈ। ਇਹ ਜਾਣਕਾਰੀ ਜਿਹੜਾ ਹੜ੍ਹ ਪੀੜਤ ਇਲਾਕੇ ਨਾਲ ਸੰਬੰਧਿਤ ਜਿਹੜਾ ਨੌਜਵਾਨ ਸੀ ਉਸਨੇ ਸਾਂਝੀ ਕੀਤੀ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਹਰ ਨੌਜਵਾਨ ਤੱਕ ਪਹੁੰਚਣ ਜਿਹੜੀਆਂ ਇੱਥੋਂ ਦੇ ਲੋਕਾਂ ਨੂੰ ਮੁਸੀਬਤਾਂ ਆ ਰਹੀਆਂ ਨੇ, ਕਿਉਂਕਿ ਜਿਹੜੇ ਇਹ ਦੁੱਖ ਨੇ ਸਿਰਫ ਹੜ੍ਹ ਪੀੜਤ ਹੀ ਜਾਣ ਸਕਦੇ ਨੇ। ਤੁਸੀਂ ਜਿਹੜਾ ਪਰਮਾਤਮਾ ਅੱਗੇ ਇਹੀ ਬੇਨਤੀ ਕਰ ਸਕਦੇ ਹੋ, ਸਾਨੂੰ ਕਰਨੀ ਵੀ ਜਿਹੜੀ ਚਾਹੀਦੀ ਹੈ ਕਿ ਜਿਹੜਾ ਇਹਨਾਂ ਦਾ ਦੁੱਖ ਆਇਆ ਹੈ ਉਹ ਹਾਲ ਦੀ ਘੜੀ ਜਿਹੜਾ ਟਲ ਜਾਵੇ, ਕਿਉਂਕਿ ਜਿਹੜੀਆਂ ਮੁਸੀਬਤਾਂ ਬੜੀਆਂ ਵੱਧਦੀਆਂ ਜਾ ਰਹੀਆਂ ਨੇ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਸੋ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।